ਕਮਲਜੀਤ ਅਮਰ।
ਅ, ਕਮਲਜੀਤ ਜੀ, ਕੀ ਹੋਇਆ ਇੱਥੇ?
ਇੱਥੇ ਸਵੇਰੇ ਵਜੇ ਅਸੀਂ ਤਾਂ ਦੇਖਿਆ, ਜਿੱਦਾਂ ਕਹਿੰਦੇ ਆ ਸਾਡੇ ਲਾਗੇ ਗੁੱਜਰ ਸੀ, ਉਹਨੇ ਦੱਸਿਆ ਵੀ ਡੇਢ ਦੋ ਕੁ ਵਜੇ ਡਰੋਨ ਡਿੱਗਿਆ ਹਨਾ। ਤੇ ਅਸੀਂ ਜਿਹੜੇ ਸਵੇਰੇ ਪੰਜ ਕੁ ਵਜੇ, ਸਾਢੇ ਕੁ ਪੰਜ ਅਸੀਂ ਗਏ ਉੱਧਰ, ਜਿਹੜੇ ਦੇਖਿਆ ਜਾ ਕੇ ਸਾਡੇ ਜਾਂਦੇ ਨੂੰ ਉਹ ਪਿਆ ਸੀਗਾ ਡਰੋਨ ਜਿਹਾ ਇੱਕ ਸੀਗਾ, ਮੇਰੇ ਖਿਆਲ ਢਾਈ ਤਿੰਨ ਫੁੱਟ ਲੰਬਾ ਹੋਣਾ ਉਹ, ਕੋਈ ਡੇਢ ਡੇਢ ਦੋ ਫੁੱਟ ਉੱਚਾਈ 'ਚ ਹੋਊਗਾ ਹਨਾ।
ਅੱਛਾ ਜੀ।
ਤੇ ਇੱਕ ਉਹ ਸੜਕ ਦੇ ਡਿੱਗਿਆ ਦੂਜੇ ਬੰਨੇ ਸੀ, ਪਰ ਉਹ ਪਲਟੀ ਖਾ ਕੇ ਨਾ ਸੜਕ ਦੇ ਇੱਧਰਲੇ ਬੰਨੇ ਆ ਕੇ ਆਇਆ ਸੀਗਾ। ਅਸੀਂ ਦੇਖਿਆ ਟੋਆ ਐਡਾ ਬੜਾ ਡੂੰਘਾ, ਕਾਫੀ ਟੋਆ ਡੂੰਘਾ ਸੀਗਾ। ਤੇ ਚਲੋ ਖੈਰ ਬਚਾਅ ਹੋ ਗਿਆ ਇੰਨੇ ਨਾਲ ਵੀ, ਚਲੋ ਮਿਲਟਰੀ ਕਰਕੇ ਲਾ ਲਓ ਚਾਹੇ ਉਹਨੇ ਕਿਸੇ ਇੱਕ ਤਰੀਕੇ ਨਾਲ ਬਚਾਅ ਕਰ ਦਿੱਤਾ ਸੀ।
ਆਵਾਜ਼
ਨਹੀਂ ਭਾਜੀ, ਅਸੀਂ ਆਵਾਜ਼ ਨਹੀਂ ਸੁਣੀ ਸੀ, ਅਸੀਂ ਅੰਦਰ ਸੁੱਤੇ ਸੀ, ਸਾਨੂੰ ਕੁਛ ਨਹੀਂ, ਬਸ ਸੁੱਤੇ ਪਏ ਨੂੰ ਕਹਿੰਦੇ ਹੁੰਦੇ ਕੁਛ ਨਹੀਂ ਪਤਾ ਲੱਗਦਾ। ਅਸੀਂ ਸੁੱਤੇ ਪਏ ਸੀ। ਅਸੀਂ ਤਾਂ ਸਵੇਰੇ ਮੈਂ ਗੁਰਦੁਆਰੇ ਜਾਂਦੀ ਸੀ ਤੇ ਮੈਨੂੰ ਗੁੱਜਰਾਂ ਦੇ ਮੁੰਡੇ ਨੇ ਦੱਸਿਆ ਵੀ ਚਾਚੀ, ਇੱਥੇ ਮੈਂ ਸਰਪੰਚ ਨੂੰ ਦੱਸ ਕੇ ਆਇਆ ਵੀ ਡਰੋਨ ਆਪਣੇ ਲਾਗੇ ਡਿੱਗਾ। ਮੈਂ ਕਿਹਾ ਹਾਏ, ਕਿੱਥੇ ਡਿੱਗਾ? ਕਹਿੰਦਾ ਚਾਚੀ, ਆਹ ਤਾਂ ਆਪਣੇ ਖੇਤਾਂ 'ਚ ਆਪਣੇ ਮੁੱਢ ਡਿੱਗਾ। ਮੈਂ ਅਸੀਂ ਜਾ ਦੇਖਿਆ ਜਾ ਕੇ ਤਾਂ ਸਹੀ ਗੱਲ ਬਹੁਤ ਸੀ, ਫਿਰ ਬਹੁਤ ਮੁਲਕ ਇਕੱਠਾ ਹੋ ਗਿਆ, ਡਰੋਨ ਹੈਗਾ ਆ।
ਅ, ਕਿ- ਇਹਨੂੰ ਕਹਿੰਦੇ ਕਹਿੰਦੇ ਖਤਮ ਕਰ ਦਿੱਤਾ, ਉੱਤੇ ਉੱਤੇ ਕਰ ਦਿੱਤਾ, ਤੁਸੀਂ ਖੁਸ਼ ਹੋ?
ਹਾਂਜੀ, ਉੱਤੇ ਰਿਫਿਊਜ਼ ਕਰਤਾ, ਅਸੀਂ ਤਾਂ ਖੁਸ਼ ਹਾਂ ਵੀ ਬਹੁਤ ਭਲਾ ਹੋਇਆ। ਚਲੋ ਅਸੀਂ ਮੁੱਢ ਸੀ, ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ ਜੇ ਕੋਈ ਬਾਈ ਚਾਂਸ।
ਬਹੁਤ ਸਾਰੀ ਦੁਨੀਆ ਦਾ ਭਲਾ ਹੋ ਗਿਆ ਨਾ।
ਅਸੀਂ ਤਾਂ ਬਿਲਕੁਲ ਸਾਡੇ ਘਰ ਦੇ ਨਾਲ ਡਿੱਗਾ ਆ, ਅਸੀਂ ਤਾਂ ਬਹੁਤ ਖੁਸ਼ ਹਾਂ ਵੀ ਇਹਨੂੰ ਉੱਤੇ ਖਤਮ ਕਰ ਦਿੱਤਾ, ਅਸੀਂ ਬਹੁਤ ਖੁਸ਼ ਹਾਂ ਇਹਦੇ ਵਿੱਚ। ਇੱਦਾਂ ਹੀ ਹੋਣੇ ਚਾਹੀਦੇ ਉੱਤੇ, ਬੱਚਿਆਂ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਨਾ ਨੁਕਸਾਨ, ਪਸ਼ੂ ਪਾ ਦਾ ਜਾਂ ਕਿੱਦਾਂ ਜਾਨਾਂ ਦਾ ਬਚਾਅ ਆਪਣੀਆਂ ਦਾ ਚਾਹੀਦਾ, ਕਿਸੇ ਤਰ੍ਹਾਂ ਹੋਣਾ ਚਾਹੀਦਾ। ਉੱਤੇ ਖਤਮ ਕੀਤਾ, ਅਸੀਂ ਬਹੁਤ ਵਧੀਆ ਖੁਸ਼ ਹਾਂ।
ਪਾਕਿਸਤਾਨ ਲਗਾਤਾਰ ਹਮਲੇ ਕਰ ਰਿਹਾ ਐਦਾਂ ਦੇ ਲੋਕਾਂ ਦੇ ਘਰਾਂ ਦੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਪਾਕਿਸਤਾਨ ਨੂੰ ਕਹਿੰਦੇ ਗਲਤੀ ਆ, ਪਾਕਿਸਤਾਨ ਨੇ ਪਹਿਲਾਂ ਹੀ ਗਲਤੀ ਛੇੜੀ ਆ ਤੇ ਪਾਕਿਸਤਾਨ ਚਲੋ ਅਸੀਂ ਕਹਿੰਦੇ ਹਜੇ ਵੀ ਚੁੱਪ ਕਰ ਜਾਂਦੀ, ਪਰ ਪਾਕਿਸਤਾਨ ਚੁੱਪ ਨਹੀਂ ਕੀਤੀ, ਵਾਰ-ਵਾਰ ਉਹ ਡਰੋਨ ਛੱਡ ਰਹੇ ਆ, ਮਝੈਲਾਂ ਛੱਡ ਰਹੇ ਆ, ਪਰ ਗਲਤੀ ਪਾਕਿਸਤਾਨ ਦੀ, ਮਗਰੋਂ ਇੰਡੀਆ ਨੇ ਤਾਂ ਪੰਜਾਬ ਨੇ ਆਪਣਿਆਂ ਨੇ ਕਰਨਾ ਹੀ ਆ ਜੋ ਕਰਨਾ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਬਲਜੀਤ ਆ। ਹਾਂਜੀ, ਤੇ ਸਰ ਇਹ ਚੀਜ਼ ਜਦੋਂ ਆਪਾਂ ਸਵੇਰੇ ਕੋਈ ਸਾਢੇ ਕੁ ਅੱਠ ਵਜੇ ਉੱਠੇ ਆ ਨਾ, ਤੇ ਘਰ ਤੋਂ ਬਾਹਰ ਦਰਵਾਜ਼ਾ ਖੋਲ੍ਹਿਆ ਵਾ, ਦਰਵਾਜ਼ੇ ਤੋਂ ਬਾਹਰ ਦੇਖਿਆ ਵਾ ਕਿ ਇਹ ਕੁਛ ਪਿਆ ਹੋਇਆ ਸੀਗਾ। ਇਹਦੇ ਵਿੱਚੋਂ ਮੰਨ ਲਓ ਤਾਰਾਂ ਵਾ, ਪਟਾਸ ਭਰੀ ਹੋਈ ਆ ਹਨਾ। ਉਹਦੇ ਬਾਅਦ ਜਦੋਂ ਮੰਨ ਲਓ ਆਪਾਂ ਗਲੀ 'ਚ ਗੱਲ ਕੀਤੀ ਆ ਵੀ ਇਹ ਕੀ ਚੀਜ਼ ਆ ਜਾਂ ਕਿੱਦਾਂ ਵਾ, ਉਹ ਦੇਖਦੇ ਸਾਰ ਹੀ ਆਪਾਂ ਪੁਲਿਸ ਨੂੰ ਕੰਪਲੇਂਟ ਕੀਤੀ ਆ ਤੇ ਫਿਰ ਪੁਲਿਸ ਆਈ ਆ। ਪੁਲਿਸ ਤੋਂ ਬਾਅਦ ਉਹਨਾਂ ਨੇ ਕਿਹਾ ਵਾ ਕਿ ਮੰਨ ਲਓ ਕੁਛ ਇੱਦਾਂ ਦਾ ਵਾ ਕਿ ਜਿਹੜਾ ਇਹ ਉਹਦੇ ਵਿੱਚੋਂ ਨਿਕਲਿਆ ਹੋਇਆ।
ਨਹੀਂ, ਇਹ ਡਿੱਗੀ ਮਤਲਬ ਸਵੇਰੇ ਜਾਂ ਰਾਤ ਸੀਗਾ?
ਇਹ ਡਿੱਗੇ ਦਾ ਸਾਨੂੰ ਪਤਾ ਨਹੀਂ ਹੈਗਾ ਸਰ ਕਿ ਇਹ ਡਿੱਗਿਆ ਕਿਹੜੇ ਟਾਈਮ ਤੇ ਆ, ਪਰ ਜਿਸ ਤਰ੍ਹਾਂ ਦਾ ਇਹ ਮਤਲਬ ਇਹਦਾ ਕਲਰ ਆ, ਇੱਦਾਂ ਦੀਆਂ ਰੈੱਡ ਕਲਰ ਦੀਆਂ ਲਾਈਟਾਂ ਮਾਰਨਿੰਗ ਪੰਜ ਵਜੇ ਜਦੋਂ ਫਾਇਰਿੰਗ ਹੋਈ ਆ ਨਾ, ਉਦੋਂ ਉੱਪਰੋਂ ਦੀ ਨਿਕਲ ਕੇ ਗਈਆਂ ਵਾ।
ਤੇ ਕੋਈ ਆਵਾਜ਼ ਵਗੈਰਾ ਇਹਦੀ?
ਇਹਦੇ ਡਿੱਗਦੇ ਦੀ ਸਾਨੂੰ ਕੋਈ ਆਵਾਜ਼ ਨਹੀਂ ਆਈ, ਕਿਉਂਕਿ ਉਸ ਟਾਈਮ ਤੇ ਫਾਇਰਿੰਗ ਦੀ ਆਵਾਜ਼ ਬਹੁਤ ਸੀ।
ਤੇ ਫਿਰ ਤੁਹਾਡੇ ਵੱਲੋਂ ਮਤਲਬ ਕਿ- ਕਿੱਦਾਂ ਮਤਲਬ ਪੁਲਿਸ ਨੂੰ ਦੱਸਿਆ ਗਿਆ ਜਾਂ ਕਿੱਦਾਂ ਸਾਰਾ?
ਹਾਂਜੀ, ਆਪਾਂ ਪੁਲਿਸ ਕੰਪਲੇਂਟ ਕੀਤੀ ਆ। ਜਦੋਂ ਗਲੀ ਵਿੱਚ ਵੇਖਿਆ ਵਾ, ਫਿਰ ਮੰਨ ਲਓ ਅੱਧੇ ਘੰਟੇ ਬਾਅਦ ਸਾਡੇ ਕੋਲੇ ਪੁਲਿਸ ਪਹੁੰਚੀ ਆ ਤੇ ਫਿਰ ਉਹਨਾਂ ਨੇ ਮਤਲਬ ਕਿ ਇਹ ਇਹ ਚੀਜ਼ ਕੀਤੀ ਆ ਵੀ ਇਹ ਕੁਛ ਏਦਾਂ ਦਾ।
ਕਿਹੜਾ ਇਲਾਕਾ ਹੈਗਾ?
ਅਰਜਨ ਨਗਰ ਭੱਠਾ।
ਇਹ ਗੁਰੂ ਅਰਜਨ ਨਗਰ ਭੱਠਾ ਹੈਗਾ, ਥਾਣਾ ਛੇਹਰਟਾ ਦੇ ਏਰੀਏ ਵਿੱਚ। ਇੱਥੇ ਸਵੇਰ ਅੱਠ ਵਜੇ ਪਬਲਿਕ ਵੱਲੋਂ ਇਤਲਾਹ ਦਿੱਤੀ ਕੋਈ ਸ਼ੱਕੀ ਵਸਤੂ ਹੈਗੀ ਹੈ। ਇਸ ਸੰਬੰਧੀ ਅਸੀਂ ਮੌਕੇ ਤੇ ਪਹੁੰਚੇ ਹਾਂ। ਸਾਡੀ ਐਫਐਸਐਲ ਟੀਮ, ਅ, ਬੰਬ ਨਿਰੋਧਕ ਟੀਮ ਪਹੁੰਚੀ ਹੈ, ਉਹਨਾਂ ਨੇ ਜਾਂਚ ਕੀਤੀ ਹੈ। ਇਹ ਕੋਈ ਵਿਸਫੋਟਕ ਪਦਾਰਥ ਨਹੀਂ ਪਾਇਆ ਗਿਆ। ਇਹ ਅਗ- ਅਗਨੀ ਅੱਗ ਅੱਗ ਬੁਝਾਉਣ ਵਾਲਾ ਇੱਕ ਪਾਊਡਰ ਹੁੰਦਾ ਵਾ, ਉਹ ਪਾਇਆ ਗਿਆ ਜੀ।
ਕਿੰਨੇ ਵਜੇ ਪਤਾ ਲੱਗਾ ਜੀ ਇਹਦੇ?
ਇਹ ਅੱਠ ਵਜੇ ਦੇ ਕਰੀਬ ਪਬਲਿਕ ਨੂੰ ਪਤਾ ਲੱਗਾ, ਕੂੜੇ ਕਰਕਟ ਤੇ ਪਿਆ ਸੀ। ਫਿਰ ਪੁਲਿਸ ਨੂੰ ਇਤਲਾਹ ਦਿੱਤੀ ਤੇ ਅਸੀਂ ਮੌਕੇ ਤੇ ਪਹੁੰਚੇ, ਸਾਡੀ ਬੰਬ ਨਿਰੋਧਕ ਟੀਮ ਪਹੁੰਚੀ।
ਕਈ ਜਗ੍ਹਾ ਤੇ ਉੱਪਰ ਗੋਲੀਆਂ ਵੀ ਬਰ- ਬਰਾਮਦ ਹੋਈਆਂ ਸਰ, ਉਹ ਕੀ ਮਾਮਲਾ ਹੈਗਾ ਜੀ?
ਗੋਲੀਆਂ ਜਿਹੜੀਆਂ ਛੇਹਰਟਾ ਏਰੀਆ ਚੋਂ ਪ- ਪਤਾ ਲੱਗਾ ਵੀ ਉਹ ਉੱਥੇ ਰਾਤ ਡਰੋਨ ਨੇ ਫਾਇਰਿੰਗ ਕੀਤੀ ਹੈ ਉੱਪਰੋਂ ਜੀ।
ਕੀ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਇਹੋ ਕਰਨਾ ਚਾਹੁੰਦੇ ਹਾਂ ਕਿ ਅ, ਘਬਰਾਉਣ ਦੀ ਲੋੜ ਨਹੀਂ ਹੈਗੀ ਬਿਲਕੁਲ, ਨਾ ਹੀ ਅਫਵਾਹਾਂ ਤੇ ਯਕੀਨ ਕਰਨ ਦੀ ਲੋੜ ਹੈ। ਬਾਕੀ ਪ੍ਰਸ਼ਾਸਨ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ, ਉਹਦੀ ਇਨ ਬਿਨ ਪਾਲਣਾ ਕਰਨਾ।
ਪਰ ਹੁਣ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ।
ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਜਾਂਚ ਕਰ ਲਈ ਹੈ।